ਹਾਂਜੀ, ਨਿੱਕੀ ਜਿਹੀ ਮੱਖੀ ਬਾ ਕਮਾਲ ਗੁਣ ਬਖਸ਼ੇ, ਸਮਝਾਂ ਤੋਂ ਪਰੇ ਜੋ ਤੂੰ ਕਰਦਾ ਕਮਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਨੇ ਜਿੰਨੀ ਖੂਬਸੂਰਤ ਇਹ ਧਰਤੀ ਬਣਾਈ ਆ, ਓਨੀਓ ਰਹੱਸਮਈ ਤੇ ਵਿਸਮਾਦਮਈ ਵੀ ਇਹ ਧਰਤੀ ਬਣਾਈ ਆ। ਤੇ ਇਸ ਧਰਤੀ ਦੇ ਉੱਤੇ ਜਿੰਨੇ ਖੂਬਸੂਰਤ ਪਰਮਾਤਮਾ ਨੇ ਜੀਵ ਪੈਦਾ ਕੀਤੇ ਨੇ, ਉਹ ਓਨੇ ਹੀ ਰੱਬੀ ਗੁਣਾਂ ਦੇ ਨਾਲ ਭਰਪੂਰ ਨੇ। ਤੇ ਜੇ ਆਪਾਂ ਇਹਨਾਂ ਜੀਵ ਜੰਤੂਆਂ ਦੇ ਉਹ ਰੱਬੀ ਗੁਣਾਂ ਦੇ ਬਾਰੇ ਜਾਣ ਲਈਏ, ਤਾਂ ਅਸੀਂ ਉਸੇ ਸਮੇਂ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਆ ਜਾਵਾਂਗੇ ਤੇ ਅਸੀਂ ਇਹਨਾਂ ਜੀਵ ਜੰਤੂਆਂ ਨੂੰ ਦੇਖ ਕੇ ਵੀ ਵਿਸਮਾਦਮਈ ਹੋ ਸਕਦੇ ਹਾਂ, ਪਰਮਾਤਮਾ ਦੇ ਰਾਹ ਦੇ ਉੱਤੇ ਚੱਲ ਸਕਦੇ ਹਾਂ, ਜਦੋਂ ਸਾਨੂੰ ਪਤਾ ਲੱਗਣਾ ਕਿ ਇਹਨਾਂ ਨੂੰ ਪਰਮਾਤਮਾ ਨੇ ਕੈਸੇ ਰੱਬੀ ਗੁਣਾਂ ਦੇ ਨਾਲ ਨਵਾਜਿਆ। ਅੱਜ ਆਪਾਂ ਗੱਲ ਮੱਖੀ ਦੀ ਕਰਾਂਗੇ, ਮਖਿਆਲ ਦੀ ਮੱਖੀ। ਪਹਿਲਾਂ ਤਾਂ ਇਹ ਜਿਹੜੇ ਹਿਸਾਬ ਨਾਲ ਇਕੱਠੀਆਂ ਰਹਿੰਦੀਆਂ ਨੇ, ਉਹ ਬੜਾ ਉਹਦੇ ਤੋਂ ਇਨਸਾਨਾਂ ਨੂੰ ਸਿੱਖਣਾ ਚਾਹੀਦਾ। ਇੱਕ ਉਹ ਬੜਾ ਪਰਮਾਤਮਾ ਨੇ ਇਹਨਾਂ ਦੇ ਅੰਦਰ ਇੱਕ ਬੇਸ਼ਕੀਮਤੀ ਗੁਣ ਪੈਦਾ ਕੀਤਾ ਹੋਇਆ। ਇਹਨਾਂ ਦੀ ਇੱਕ ਰਾਣੀ ਮੱਖੀ ਹੁੰਦੀ ਆ, ਜਿਹਦੇ ਵਾਸਤੇ ਇਹ ਸਾਰੀ ਉਮਰ ਕੰਮ ਕਰਦੀਆਂ ਨੇ। ਤੇ ਫਿਰ ਜਦੋਂ ਇਹਨਾਂ ਦੇ ਘਰ ਦੇ ਉੱਤੇ ਕੋਈ ਬਾਹਰੀ ਜੀਵ ਹਮਲਾ ਕਰਦਾ, ਜਿਵੇਂ ਤੁਸੀਂ ਦੇਖਦੇ ਹੋ, ਇਕੱਠੀਆਂ ਹੋ ਕੇ ਉੱਥੇ ਇੰਨੀ ਕੁ ਐਨਰਜੀ, ਇੰਨੀ ਕੁ ਹੀਟ ਪੈਦਾ ਕਰ ਦਿੰਦੀਆਂ ਨੇ ਵੀ ਉਹ ਜਿਹੜਾ ਬਾਹਰੀ ਜੀਵ ਆ, ਉਹ ਖਤਮ ਹੋ ਜਾਂਦਾ। ਇਨਸਾਨਾਂ ਨੂੰ ਮੱਖੀ ਨੂੰ ਦੇਖ ਕੇ ਇਕੱਠੇ ਰਹਿਣ ਦਾ ਹੁਨਰ ਸਿੱਖਣਾ ਚਾਹੀਦਾ। ਤੇ ਦੂਜਾ, ਅੱਜ ਅਸੀਂ ਇੱਕ ਛੋਟੇ ਜਿਹੇ ਜੀਵ ਦੀ ਗੱਲ ਕਰਨੀ ਆ ਕਿ ਇਸ ਇਕੱਲੇ ਜੀਵ ਨੂੰ ਪਰਮਾਤਮਾ ਨੇ ਇੰਨੇ ਕੁ ਰੱਬੀ ਗੁਣਾਂ ਦੇ ਨਾਲ ਨਵਾਜਿਆ ਕਿ ਅਸੀਂ ਸਿਰਫ ਇੱਕ ਜੀਵ ਦੀ ਜੇ ਗੱਲ ਕਰੀਏ ਨਾ, ਤਾਂ ਅਸੀਂ ਉਹਦੀ ਵੀ ਪੂਰਨ ਤੌਰ ਦੇ ਉੱਤੇ ਵਿਆਖਿਆ ਨਹੀਂ ਕਰ ਸਕਦੇ। ਪਹਿਲਾਂ ਅੱਜ ਆਪਾਂ ਇਹਦੇ ਮਖਿਆਲ ਦੀ ਗੱਲ ਕਰਦੇ ਹਾਂ ਤੇ ਸ਼ਹਿਦ ਦੀ ਗੱਲ ਕਰਦੇ ਹਾਂ, ਜਿਹੜਾ ਇਹ ਇਕੱਠਾ ਕਰਦੀ ਆ। ਤੇ ਉਹ ਜਿਹੜਾ ਸ਼ਹਿਦ ਆ, ਉਹ ਇਨਸਾਨ ਦੇ ਵਾਸਤੇ ਇੱਕ ਵਰਦਾਨ, ਇੱਕ ਕੁਦਰਤੀ ਤੋਹਫਾ ਕਹਿ ਸਕਦੇ ਹਾਂ। ਇਹ ਜਿੰਨੇ ਵੀ ਮਖਿਆਲ ਤੁਸੀਂ ਦੇਖਦੇ ਹੋ, ਇਹ ਅਲੱਗ-ਅਲੱਗ ਕਿਸਮ ਦੇ ਮਖਿਆਲ ਨੇ। ਇਹਦੇ ਵਿੱਚ ਜਿਹੜਾ ਵੀ ਮਖਿਆਲ ਗੂੜ੍ਹੇ ਗਾੜ੍ਹੇ ਰੰਗ ਦਾ, ਉਹ ਮਖਿਆਲ ਆ ਜਿਹੜਾ, ਉਹ ਸਿਆਲੂ ਫੁੱਲਾਂ ਤੋਂ ਬਣਿਆ ਹੋਇਆ। ਜਿਹੜਾ ਹਲਕੇ ਰੰਗ ਦਾ ਮਖਿਆਲ ਆ, ਇਹ ਗਰਮੀਆਂ ਦੇ ਫੁੱਲਾਂ ਤੋਂ ਬਣਿਆ ਹੋਇਆ। ਜਿਹੜਾ ਗੂੜ੍ਹਾ ਗਾੜ੍ਹੇ ਰੰਗ ਦਾ ਮਖਿਆਲ ਆ, ਜਿਹੜਾ ਕਾਲੇ ਰੰਗ ਦਾ ਮਖਿਆਲ ਹੁੰਦਾ, ਉਹ ਥੋੜ੍ਹਾ ਜਿਹਾ ਖੱਟ ਮਿੱਠਾ ਵੀ ਹੁੰਦਾ ਤੇ ਉਹ ਸਾਲ ਦੇ ਵਿੱਚ ਇੱਕ ਵਾਰੀ ਮੱਖੀ ਬਣਾਉਂਦੀ ਆ, ਕਿਉਂਕਿ ਉਹ ਬਹੁਤ ਉੱਚੀਆਂ ਪਹਾੜੀਆਂ ਦੇ ਉੱਤੇ ਕੋਈ ਬੂਟੀ ਉੱਗਦੀ ਆ, ਉਹਨਾਂ ਫੁੱਲਾਂ ਤੋਂ ਇਕੱਠਾ ਕੀਤਾ ਹੋਇਆ ਰਸ ਹੁੰਦਾ। ਤੇ ਆਹ ਤੁਸੀਂ ਮਖਿਆਲ ਦੀ ਮੱਖਣੀ ਵੀ ਕਹਿ ਸਕਦੇ ਹੋ, ਇਹਨੂੰ ਕਰੀਮ ਹਨੀ ਕਹਿੰਦੇ ਨੇ। ਇਹ ਵੀ ਬਹੁਤ ਕਿਸਮ ਦਾ ਹੁੰਦਾ ਤੇ ਬੜੇ ਰੱਬੀ ਗੁਣਾਂ ਦੇ ਨਾਲ ਭਰਪੂਰ ਹੁੰਦਾ। ਖਾਸ ਕਰਕੇ ਤੁਸੀਂ ਅਰਬ ਕੰਟਰੀਆਂ ਦੇ ਵਿੱਚ ਇੱਦਾਂ ਦੀਆਂ ਦੁਕਾਨਾਂ ਦੀਆਂ ਤੁਸੀਂ ਵੀਡੀਓ ਦੇਖੀਆਂ ਹੋਣੀਆਂ ਨੇ, ਜਿੱਥੇ ਬਹੁਤ ਕਿਸਮ ਦੇ ਮਖਿਆਲ ਇਕੱਠੇ ਕੀਤੇ ਹੁੰਦੇ ਆ। ਸੋ ਮਖਿਆਲ ਹੀ ਇਕੱਲਾ ਅਲੱਗ-ਅਲੱਗ ਕਿਸਮ ਦਾ ਨਹੀਂ ਹੁੰਦਾ, ਮੱਖੀਆਂ ਵੀ ਬੜੇ ਕਿਸਮ ਦੀਆਂ ਨੇ। ਕੁਛ ਕੁ ਮੱਖੀਆਂ ਧਰਤੀ ਦੇ ਵਿੱਚ, ਡੂੰਘੀ ਧਰਤੀ ਦੇ ਵਿੱਚ ਗਲੀਆਂ ਕੱਢ ਕੇ ਉੱਥੇ ਰਹਿੰਦੀਆਂ ਨੇ, ਉੱਥੇ ਮਖਿਆਲ ਇਕੱਠਾ ਕਰਦੀਆਂ ਨੇ। ਕੁਛ ਮੱਖੀਆਂ ਆਪਾਂ ਨੂੰ ਪਤਾ ਦਰੱਖਤਾਂ ਦੇ ਉੱਤੇ ਮਖਿਆਲ ਦੇ ਛੱਤੇ ਲੱਗੇ ਹੁੰਦੇ ਆ, ਪਹਾੜਾਂ ਦੇ ਵਿੱਚ, ਇੱਧਰ ਉੱਧਰ ਬਹੁਤ ਥਾਵਾਂ 'ਤੇ। ਅਤੇ ਕੁਛ ਮੱਖੀਆਂ ਘਰਾਂ ਦੇ ਵਿੱਚ ਵੀ ਰੱਖੀਆਂ ਜਾਂਦੀਆਂ ਨੇ, ਜਿਹੜੀਆਂ ਡੱਬੇ ਦੇ ਵਿੱਚ ਰੱਖੀਆਂ ਹੁੰਦੀਆਂ ਨੇ। ਸੋ ਮਖਿਆਲ ਵੀ ਕਈ ਕਿਸਮ ਦਾ, ਮਖਿਆਲ ਦੀ ਮੱਖੀ ਵੀ ਕਈ ਕਿਸਮ ਦੀ ਆ। ਪਰ ਜਿਹੜੇ ਤਰੀਕੇ ਦੇ ਨਾਲ ਮੱਖੀ ਸ਼ਹਿਦ ਬਣਾਉਂਦੀ ਆ, ਉਹ ਤਰੀਕਾ ਪਰਮਾਤਮਾ ਨੇ ਬਾ ਕਮਾਲ, ਜਾਣੀ ਇੱਕ ਉਸ ਤਰੀਕੇ ਬਾਰੇ ਵੀ ਜਾਣ ਕੇ ਆਪਾਂ ਨਾ ਵਿਸਮਾਦਮਈ ਹੋ ਜਾਈਏ। ਕਿਉਂ? ਕਿਉਂਕਿ ਜਿਹੜਾ ਸ਼ਹਿਦ ਆ, ਇਹ 1000 ਸਾਲ ਤੱਕ ਵੀ ਖਰਾਬ ਨਹੀਂ ਹੁੰਦਾ। ਇੱਕ ਤਾਂ ਇਹ ਗਾੜ੍ਹਾ ਇੰਨਾ ਹੁੰਦਾ ਵੀ ਇਹਦੇ ਵਿੱਚ ਪਾਣੀ ਨਹੀਂ ਹੁੰਦਾ, ਪਾਣੀ ਦੀ ਮਾਤਰਾ ਬਿਲਕੁਲ ਘੱਟ ਹੁੰਦੀ ਆ। ਇੱਕ ਮੱਖੀ ਦੇ ਅੰਦਰ ਨਾ ਆਪਣੇ ਇੱਕ ਰਸ ਬਣਦਾ, ਜਿਹਨੂੰ ਇਨਵਰਟੇਸ ਕਹਿ ਦਿੰਦੇ ਨੇ। ਉਹ ਰਸ ਜਦੋਂ ਮਖਿਆਲ ਦੇ ਵਿੱਚ ਮਿਕਸ ਹੁੰਦਾ ਤਾਂ ਮਖਿਆਲ ਦੇ ਵਿੱਚ ਬੈਕਟੀਰੀਆ ਜਿਹੜਾ ਉਹ ਨਹੀਂ ਬਣ ਸਕਦਾ, ਅਤੇ ਉਸੇ ਬੈਕਟੀਰੀਆ ਦੇ ਨਾ ਬਣਨ ਕਰਕੇ ਜਿਹੜਾ ਮਖਿਆਲ ਆ, ਇਹ 1000 ਸਾਲ ਤੱਕ ਨਾ ਤਾਂ ਇਹਦੇ ਸਵਾਦ ਦੇ ਵਿੱਚ ਫਰਕ ਪੈਂਦਾ ਅਤੇ ਨਾ ਹੀ ਇਹਦੀ ਖੁਸ਼ਬੂ ਦੇ ਵਿੱਚ ਫਰਕ ਪੈਂਦਾ। ਮਖਿਆਲ ਅਲੱਗ-ਅਲੱਗ ਕਿਸਮ ਦੇ ਫੁੱਲਾਂ ਤੋਂ ਬਣਿਆ ਹੋਇਆ, ਤੁਸੀਂ ਦੇਖਦੇ ਹੋ ਪਾਣੀ ਰੰਗਾ, ਇਹ ਚਿੱਟੇ ਫੁੱਲਾਂ ਤੋਂ ਆ। ਸੋ ਜਿੱਦਾਂ ਦੇ ਫੁੱਲ ਫਲ, ਜਿੱਦਾਂ ਦੇ ਦਰੱਖਤ ਹੁੰਦੇ ਨੇ, ਉੱਦਾਂ ਦਾ ਹੀ ਮਖਿਆਲ ਹੁੰਦਾ। ਮਖਿਆਲ ਦੀ ਮੱਖੀ ਇਕੱਲਾ ਸਾਨੂੰ ਮਖਿਆਲ ਹੀ ਨਹੀਂ ਦਿੰਦੀ, ਜਿਹੜਾ ਇਨਸਾਨੀ ਸਰੀਰ ਦੇ ਵਾਸਤੇ ਵਰਦਾਨ ਆ। ਮਖਿਆਲ ਦੀ ਮੱਖੀ ਦੇ ਵਿੱਚ ਹੋਰ ਵੀ ਐਸੇ ਬਹੁਤ ਸਾਰੇ ਰੱਬੀ ਗੁਣ ਨੇ, ਜਿਹੜੇ ਇਨਸਾਨ ਦੇ ਲਈ ਵਰਦਾਨ ਹੀ ਨਹੀਂ ਹੈਗੇ। ਤੁਸੀਂ ਕਹਿ ਸਕਦੇ ਹੋ ਵੀ ਜਦੋਂ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਇੱਕ ਇਕੱਲੀ ਮਖਿਆਲ ਦੀ ਮੱਖੀ ਨੂੰ ਜਾਣਦੇ ਹਾਂ, ਤਾਂ ਅਸੀਂ ਕਹਿ ਸਕਦੇ ਹਾਂ ਵੀ ਪਰਮਾਤਮਾ ਤੂੰ ਕਿੰਨਾ ਬੇਅੰਤ ਆ, ਸਿਰਫ ਇੱਕ ਮੱਖੀ ਨੂੰ ਇੰਨੇ ਗੁਣ ਦਿੱਤੇ ਹੋਏ ਨੇ। ਅਤੇ ਹੋਰ ਜੇ ਆਪਾਂ ਦੁਨੀਆ ਦੇ ਜੀਵ ਜੰਤੂਆਂ ਦੇ ਗੁਣਾਂ ਦੇ ਬਾਰੇ ਗੱਲ ਕਰਨੀ ਹੋਵੇ ਤਾਂ ਸ਼ਾਇਦ ਅਸੀਂ ਸਾਰੇ ਇਕੱਠੇ ਹੋ ਕੇ ਵੀ ਪਰਮਾਤਮਾ ਦੇ ਉਹਨਾਂ ਗੁਣਾਂ ਦਾ ਵਰਣਨ ਨਹੀਂ ਕਰ ਸਕਦੇ। ਐਸੇ ਬੇਸ਼ਕੀਮਤੀ, ਐਸੇ ਰਹੱਸਮਈ, ਐਸੇ ਬਿਸਮਾਦਮਈ ਗੁਣਾਂ ਦੇ ਨਾਲ ਪਰਮਾਤਮਾ ਨੇ ਇਹਨਾਂ ਨੇ ਛੋਟੇ ਛੋਟੇ ਜੀਵ ਜੰਤੂਆਂ ਨੂੰ ਨਵਾਜਿਆ ਕਿ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ, ਜੇ ਪਰਮਾਤਮਾ ਇਹਨਾਂ ਛੋਟੇ ਛੋਟੇ ਜੀਵ ਜੰਤੂਆਂ ਨੂੰ ਇੰਨੇ ਵਧੀਆ ਰੱਬੀ ਗੁਣਾਂ ਦੇ ਨਾਲ ਨਵਾਜੀ ਬੈਠਾ, ਤਾਂ ਇਨਸਾਨ ਦੇ ਅੰਦਰ ਕੀ ਕੁਛ ਹੋ ਸਕਦਾ। ਕਿਉਂਕਿ ਪਰਮਾਤਮਾ ਨੇ ਸਿਰਫ ਇਨਸਾਨ ਨੂੰ ਹੀ ਕਿਹਾ, ਜੋ ਬ੍ਰਹਿਮੰਡੇ ਸੋਈ ਪਿੰਡੇ, ਅਤੇ ਬ੍ਰਹਿਮੰਡ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ, ਇਕੱਲੀਆਂ ਚੀਜ਼ਾਂ ਨਹੀਂ, ਇਹਨਾਂ ਚੀਜ਼ਾਂ ਦੇ ਰੱਬੀ ਗੁਣ ਵੀ ਆ ਜਾਂਦੇ ਨੇ। ਸੋ ਇਹ ਸਾਰੇ ਗੁਣ ਇਨਸਾਨ ਦੇ ਅੰਦਰ ਵੀ ਹੈਗੇ ਨੇ, ਪਰ ਗੱਲ ਵੱਖਰੀ ਆ ਕਿ ਅਸੀਂ ਉਹਨਾਂ ਦੇ ਬਾਰੇ ਜਾਣਦੇ ਨਹੀਂ, ਜਿਵੇਂ ਅਸੀਂ ਇਹਨਾਂ ਜੀਵ ਜੰਤੂਆਂ ਦੇ ਰੱਬੀ ਗੁਣਾਂ ਦੇ ਬਾਰੇ ਘੱਟ ਜਾਣਦੇ ਹਾਂ। ਸੋ ਪਰਮਾਤਮਾ ਨੇ ਜਿੱਥੇ ਇਹਨਾਂ ਜੀਵ ਜੰਤੂਆਂ ਨੂੰ ਅਲੱਗ-ਅਲੱਗ ਕਿਸਮ ਦੇ ਮਖਿਆਲ, ਅਲੱਗ-ਅਲੱਗ ਕਿਸਮ ਦੇ ਫੁੱਲਾਂ ਤੋਂ ਰਸ ਇਕੱਠਾ ਕਰਕੇ ਮਖਿਆਲ ਬਣਾਉਣ ਦਾ ਹੁਨਰ ਦਿੱਤਾ, ਉੱਥੇ ਹੀ ਇਸ ਮੱਖੀ ਦੇ ਡੰਗ ਦੇ ਵਿੱਚ ਜਿਹੜਾ ਜ਼ਹਿਰ ਹੁੰਦਾ, ਉਹਦੇ ਵਿੱਚ ਵੀ ਪਰਮਾਤਮਾ ਨੇ ਇੱਕ ਰੱਬੀ ਗੁਣ ਪੈਦਾ ਕੀਤਾ। ਡਾਕਟਰਾਂ ਨੇ ਰਿਸਰਚ ਕਰਕੇ ਪਤਾ ਲਾਇਆ ਕਿ ਮਖਿਆਲ ਦੀ ਮੱਖੀ ਜਦੋਂ ਡੰਗ ਮਾਰਦੀ ਆ, ਉਹਦੇ ਵਿੱਚ ਜਿਹੜਾ ਜ਼ਹਿਰ ਹੁੰਦਾ ਉਹ ਬ੍ਰੈਸਟ ਕੈਂਸਰ ਦੇ ਜਿਹੜੇ ਸੈੱਲ ਨੇ ਉਹਨਾਂ ਨਾਲ ਲੜਨ ਦੇ ਲਈ ਸਭ ਤੋਂ ਜ਼ਿਆਦਾ ਤਾਕਤਵਰ ਚੀਜ਼ ਆ ਤੇ ਸਭ ਤੋਂ ਛੇਤੀ ਤੇਜ਼ੀ ਦੇ ਨਾਲ ਉਹ ਉਹਨਾਂ ਕੈਂਸਰ ਦੇ ਸੈੱਲਾਂ ਨੂੰ ਖਤਮ ਕਰ ਸਕਦਾ ਮੱਖੀ ਦਾ ਜਿਹੜਾ ਡੰਗ ਆ। ਮੱਖੀ ਦਾ ਜਿਹੜਾ ਡੰਗ ਆ, ਇਹ ਇਕੱਲਾ ਕੈਂਸਰ ਦੇ ਸੈੱਲ ਨਹੀਂ, ਆ ਦੇਖੋ ਕਿੰਨੇ ਕਿਸਮ ਦੇ ਚਮੜੀ ਦੇ ਜਿਹੜੇ ਰੋਗ ਨੇ ਉਹਨਾਂ ਨੂੰ ਵੀ ਖਤਮ ਕਰ ਸਕਦਾ। ਤੇ ਮੱਖੀ ਦਾ ਇਕੱਲਾ ਮਖਿਆਲ ਜਾਂ ਡੰਗ ਹੀ ਕੰਮ ਨਹੀਂ ਆਉਂਦਾ। ਮੱਖੀ ਦਾ ਭਿਣ ਭਣਾਉਣਾ, ਜਿਹੜੀ ਮੱਖੀ ਦੀ ਆਵਾਜ਼ ਆ, ਉਹ ਵੀ ਇਨਸਾਨ ਦੇ ਲਈ ਵਰਦਾਨ ਆ। ਇਹ ਦੇਖੋ ਤੁਸੀਂ, ਮੱਖੀ ਦੀ ਜਿਹੜੀ ਆਵਾਜ਼ ਹੁੰਦੀ ਆ ਉਹਦੇ ਵਾਸਤੇ ਇੱਕ ਘਰ ਬਣਾਇਆ ਹੋਇਆ, ਇੱਕ ਪਾਸੇ ਮਖਿਆਲ ਹੁੰਦਾ, ਦੂਸਰੇ ਪਾਸੇ ਉਹ ਉਸ ਬੰਦੇ ਨੂੰ ਪਾਉਂਦੇ ਆ ਜਿਹੜਾ ਦਿਮਾਗੀ ਤੌਰ ਤੇ ਪਰੇਸ਼ਾਨ ਹੁੰਦਾ, ਕਿਉਂਕਿ ਮੱਖੀ ਦੀ ਜਿਹੜੀ ਆਵਾਜ਼ ਆ ਉਹ ਇਨਸਾਨ ਨੂੰ ਸ਼ਾਂਤ ਕਰ ਦਿੰਦੀ ਆ। ਤੇ ਉਹ ਜੇ ਤੁਸੀਂ ਆਮ ਵੀ ਸਹਿਜੇ ਵੀ ਜਾ ਕੇ ਇਹ ਮੱਖੀ ਦੀ ਆਵਾਜ਼ ਸੁਣਦੇ ਹੋ ਤਾਂ ਤੁਸੀਂ ਫਿਰ ਵੀ ਪਰਮਾਤਮਾ ਦੇ ਨਾਲ ਜੁੜ ਜਾਂਦੇ ਹੋ, ਵਿਸਮਾਤਮਈ ਹੋ ਜਾਂਦੇ ਹੋ, ਕਿਉਂਕਿ ਉਹ ਜਿਹੜਾ ਸਾਊਂਡ ਹੁੰਦਾ ਉਹ ਤੁਹਾਨੂੰ ਅੰਦਰੋਂ ਸ਼ਾਂਤ ਕਰ ਦਿੰਦਾ। ਜਿਵੇਂ ਮੱਖੀ ਦੀ ਆਵਾਜ਼, ਮੱਖੀ ਦਾ ਡੰਗ, ਮੱਖੀ ਦਾ ਸ਼ਹਿਦ ਪਰਮਾਤਮਾ ਨੇ ਇਨਸਾਨ ਦੇ ਲਈ ਇੱਕ ਰੱਬੀ ਤੋਹਫਾ ਭੇਜਿਆ ਹੋਇਆ, ਉਸੇ ਤਰ੍ਹਾਂ ਮੱਖੀ ਦਾ ਜਿਹੜਾ ਭੋਜਨ ਆ ਉਹਨੂੰ ਵੀ ਸੁਪਰ ਫੂਡ ਕਹਿ ਦਿੰਦੇ ਨੇ, ਉਹ ਵੀ ਇਨਸਾਨ ਦੇ ਲਈ ਇੱਕ ਵਰਦਾਨ ਤੋਂ ਘੱਟ ਨਹੀਂ। ਇਹਨੂੰ ਬੀ ਪੋਲਨ ਕਹਿ ਦਿੰਦੇ ਆ। ਇਹ ਮੱਖੀ ਦੀ ਲੱਤ ਦੇ ਉੱਤੇ ਲਿਖਿਆ ਹੋਇਆ ਜਿਹੜਾ ਤੁਸੀਂ ਛੋਟਾ ਜਿਹਾ ਉਹ ਪੀਲਾ ਪੀਲਾ ਕੁਛ ਦੇਖਦੇ ਹੋ, ਉਹ ਮੱਖੀ ਜਦੋਂ ਫੁੱਲਾਂ ਤੇ ਬੈਠਦੀ ਆ, ਆਪਣਾ ਭੋਜਨ ਖਾਂਦੀ ਆ, ਤਾਂ ਉਹਦੀ ਲੱਤ ਦੇ ਨਾਲ ਉਹ ਭੋਜਨ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਤੇ ਇਹ ਜਿਹੜਾ ਭੋਜਨ ਆ, ਸ਼ੂਗਰ, ਵਾਲਾਂ ਦਾ ਝੜਨਾ, ਤੁਹਾਡੇ ਚਿਹਰੇ ਦੇ ਉੱਤੇ ਦਾਗ, ਫਿਣਸੀਆਂ, ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਦੇ ਲਈ ਇਹ ਪਰਮਾਤਮਾ ਨੇ ਇੱਕ ਐਸਾ ਰੱਬੀ ਤੋਹਫਾ ਦਿੱਤਾ ਤੁਹਾਨੂੰ, ਜਿਹੜੇ ਇਨਸਾਨ ਮੀਟ ਨਹੀਂ ਖਾ ਸਕਦੇ, ਕਿਉਂਕਿ ਜਿਹੜਾ B12 ਆ ਉਹ ਸਾਨੂੰ ਜਾਨਵਰਾਂ ਤੋਂ ਹੀ ਮਿਲਦਾ। ਉਹਦੇ ਤੋਂ ਇਲਾਵਾ ਜੇ B12 ਤੁਸੀਂ ਲੈਣਾ ਤਾਂ ਉਹ ਇਸ ਸੁਪਰ ਫੂਡ ਦੇ ਵਿੱਚ ਆ, ਜਿਹਨੂੰ ਅਸੀਂ ਬੀ ਪੋਲਨ ਕਹਿ ਦਿੰਦੇ ਆ, ਮੱਖੀ ਦਾ ਭੋਜਨ। ਇਹ ਨਹੀਂ ਹੈਗਾ ਵੀ ਅਸੀਂ ਮੱਖੀ ਤੋਂ ਮੱਖੀ ਦਾ ਭੋਜਨ ਖੋਹ ਲੈਂਦੇ ਹਾਂ, ਨਹੀਂ, ਮੱਖੀ ਦਾ ਭੋਜਨ ਆਪਣਾ ਤਾਂ ਉਹਦੇ ਆਪਣੇ ਮੂੰਹ 'ਚ ਹੁੰਦਾ, ਇਹ ਕੁਦਰਤੀ ਤੌਰ ਦੇ ਉੱਤੇ ਸਾਡੇ ਲਈ ਇਕੱਠਾ ਹੋ ਰਿਹਾ। ਸੋ ਇਹਨੂੰ ਸਾਂਭਣਾ, ਜਿਵੇਂ ਇਹਨੂੰ ਇਕੱਠਾ ਕਿਵੇਂ ਕਰਦੇ ਨੇ ਲੋਕ, ਉਹ ਵੀ ਇੱਕ ਬੜੀ ਖੂਬਸੂਰਤ ਪ੍ਰਕਿਰਿਆ। ਇਹ ਦੇਖੋ, ਮੱਖੀਆਂ ਵਾਸਤੇ ਇੱਕ ਜਾਲੀ ਲਾ ਦਿੰਦੇ ਨੇ, ਜਿਹੜੀ ਛੋਟੀ ਜਿਹੀ ਇੱਕ ਗਲੀ ਹੁੰਦੀ ਆ, ਉਹ ਜਦੋਂ ਗਲੀ ਦੇ ਵਿੱਚ ਦੀ ਮੱਖੀ ਲੰਘਦੀ ਆ ਤਾਂ ਉਹ ਜਿਹੜਾ ਭੋਜਨ ਆ ਉਹਦੀ ਲੱਤ ਤੋਂ ਲਹਿ ਕੇ ਥੱਲੇ ਡਿੱਗ ਪੈਂਦਾ ਤੇ ਥੱਲੇ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਤੇ ਮੱਖੀ ਦਾ ਇਹੀ ਭੋਜਨ ਜਦੋਂ ਇਨਸਾਨ ਖਾਂਦਾ ਤੇ ਉਹਦੇ ਲਈ ਇਹ ਇੱਕ ਵਰਦਾਨ ਦੇ ਰੂਪ ਦੇ ਵਿੱਚ ਆ। ਹੁਣ ਸੋਚੋ ਕਿ ਜਦੋਂ ਪਰਮਾਤਮਾ ਨੇ ਇਸ ਛੋਟੇ ਜਿਹੇ ਜੀਵ ਨੂੰ ਇੰਨੇ ਰੱਬੀ ਗੁਣਾਂ ਦੇ ਨਾਲ ਨਵਾਜਿਆ, ਤਾਂ ਇਨਸਾਨ ਜਿਹਦੇ ਬਾਰੇ ਕਿਹਾ ਜਾਂਦਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਸਾਡੇ ਅੰਦਰ ਕੈਸੇ ਕੈਸੇ ਰੱਬੀ ਗੁਣ ਹੋਣੇ ਨੇ।
ਪਰ ਉਹ ਸਾਡੀ ਤਰਾਸਦੀ ਆ, ਸਾਡੀ ਬਦਕਿਸਮਤੀ ਆ ਕਿ ਅਸੀਂ ਇਸ ਪਾਸੇ ਨੂੰ ਧਿਆਨ ਹੀ ਨਹੀਂ ਦਿੰਦੇ। ਅਸੀਂ ਪਤਾ ਨਹੀਂ ਕਿਹੜੀ ਦੌੜ ਦੇ ਵਿੱਚ ਲੱਗੇ ਹੋਏ ਆ। ਖੈਰ, ਜੇ ਤੁਸੀਂ ਪਰਮਾਤਮਾ ਦੇ ਰਾਹ ਦੇ ਉੱਤੇ ਤੁਰੋਗੇ, ਕਿਸੇ ਵੀ ਰੱਬ ਨੂੰ ਕਿਸੇ ਵੀ ਨਾਂ ਨਾਲ ਜਾਣਦੇ ਹੋ, ਉਹਦਾ ਸਿਮਰਨ ਸ਼ੁਰੂ ਕਰੋ, ਤਾਂ ਤੁਸੀਂ ਦੇਖਿਓ ਕੈਸੇ ਕੈਸੇ ਚਮਤਕਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਣੇ ਸ਼ੁਰੂ ਹੋ ਜਾਣੇ ਆ। ਕਿਉਂਕਿ ਜੇ ਪਰਮਾਤਮਾ ਇਹਨਾਂ ਛੋਟੇ ਛੋਟੇ ਜੀਵ ਜੰਤੂਆਂ ਨੂੰ ਇੰਨੇ ਬੇਸ਼ਕੀਮਤੀ, ਇੰਨੇ ਵਿਸਮਾਦਮਈ, ਇੰਨੇ ਰੱਬੀ ਗੁਣਾਂ ਦੇ ਨਾਲ ਨਵਾਜ ਸਕਦਾ, ਤਾਂ ਸਾਨੂੰ ਜਿਹਨੂੰ ਇੱਕ ਮੌਕਾ ਮਿਲਿਆ ਰੱਬ ਦੇ ਵਿੱਚ ਲੀਨ ਹੋਣ ਦਾ, ਰੱਬ ਹੋਣ ਦਾ, ਉਸ ਇਨਸਾਨ ਨੂੰ ਪਰਮਾਤਮਾ ਨੇ ਕਿੰਨੇ ਬੇਸ਼ਕੀਮਤੀ ਗੁਣਾਂ ਦੇ ਨਾਲ ਨਵਾਜਿਆ ਹੋਊਗਾ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਅੱਜ ਹੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।